ਭਗਵਾਨਪੁਰੀਆ ਦੇ ਉੱਪਰ ਇੱਕ ਇਲਜ਼ਾਮ ਲੱਗਦਾ, ਇੱਕ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ ਕਿ ਇਹ ਤਾਂ ਜੀ ਜੇਲ੍ਹ ਤੋਂ ਬੈਠ ਕੇ ਚਿੱਟੇ ਦਾ ਕੰਮ ਕਰ ਰਿਹਾ ਹੈਗਾ, ਇਹ ਤਾਂ ਤਸਕਰੀ ਕਰ ਰਿਹਾ ਹੈਗਾ ਤੇ ਰੁਪਿਆ ਕਮਾ ਰਿਹਾ ਹੈ। ਔਰ ਇਹ ਗੱਲਾਂ ਆਉਂਦੀਆਂ ਕਿ ਸਾਰਾ ਕੁਝ ਜਿਹੜਾ ਇਸ ਦਾ ਜਿਹੜਾ ਫਾਈਨਾਂਸ ਹੈ ਉਹ ਬਾਹਰ ਜਿਹੜੇ ਇਸ ਦਾ ਭਰਾ ਬੈਠਾ, ਤੁਹਾਡੇ ਤੇ ਇਲਜ਼ਾਮ ਲਾਦੇ ਕਿ ਭਾਈ ਉਹ ਸੈੱਟ ਕਰਦਾ। ਇਹਦੇ ਗੱਲਾਂ ਦੇ ਉੱਪਰ ਤੁਸੀਂ ਕੀ ਕਹੋਗੇ?
ਭਾਜੀ ਮੈਨੂੰ ਤੁਸੀਂ ਦੱਸੋ, ਮੈਨੂੰ 17 ਸਾਲ ਹੋ ਗਏ ਬਾਹਰ ਰਹਿੰਦੇ ਨੂੰ। ਜਦੋਂ ਮੈਂ ਇੰਡੀਆ ਛੱਡਿਆ, ਜੱਗੂ ਤੇ ਇੱਕ ਪਰਚਾ ਨਹੀਂ। ਜੱਗੂ ਇੱਕ ਖੇਡਦਾ ਜਵਾਕ ਸੀ ਜੀ, ਠੀਕ ਹੈ, ਕਬੱਡੀ ਖੇਡਦਾ ਸੀ। ਮੈਨੂੰ 17 ਸਾਲ ਹੋ ਗਏ। ਤੁਹਾਨੂੰ ਕੀ ਲੱਗਦਾ ਇੰਡੀਆ ਦੀ ਇੰਟੈਲੀਜੈਂਸ ਐਡੀ ਬੇਵਕੂਫ ਹੋਊਗੀ ਵੀ ਜੇ ਜੱਗੂ ਕੁਛ ਕਰਦਾ ਹੋਊਗਾ, ਭਰਾ ਉਹਦਾ ਪੈਸਾ ਸਾਂਭਦਾ ਹੋਊਗਾ, ਅਜੇ ਤੱਕ ਉਹ ਕਿਤੇ ਮੈਨੂੰ ਸਾਹਮਣੇ ਨਾ ਲੈ ਕੇ ਆਉਂਦੇ?
ਨਹੀਂ, ਬਾਹਰੋਂ ਲਿਆਉਣਾ ਕਈ ਵਾਰ ਇਹ ਹੋ ਜਾਂਦਾ ਨਾ ਕਿ ਹੋਰ ਦੇਸ਼ ਹੈ, ਪੁਲਿਸ ਇਹ ਵੀ ਕਹਿ ਸਕਦੀ ਹੈ।
ਭਾਜੀ, ਬਾਹਰੋਂ ਲਿਆਉਂਦਾ ਕੋਈ, ਬਾਹਰੋਂ ਕੋਈ ਐਵੀਡੈਂਸ ਦਾ ਦਿੰਦੇ ਨਾ, ਕੁਝ ਮੀਡੀਆ 'ਚ ਦੱਸਦੇ ਨਾ, ਕਹਿੰਦੇ ਆਹ ਦੇਖੋ ਜੀ ਇਹਦਾ ਭਰਾ ਕਰ ਰਿਹਾ ਜੀ, ਇਹਦਾ ਭਰਾ ਕਰ ਰਿਹਾ।
ਪਰ ਇਹ ਗੱਲਾਂ ਕਿਉਂ ਚੱਲਦੀਆਂ ਫਿਰ?
ਰਹੀ ਗੱਲ ਦੇਖੋ ਜੀ,
ਇਹ ਗੱਲਾਂ ਕਿਉਂ ਚੱਲਦੀਆਂ ਕਿ ਜੱਗੂ ਦਾ ਤਾਂ ਦੇਖੋ ਜੀ ਆਪਣੇ ਏਰੀਏ 'ਚ ਪੂਰੀ ਸੈਟਿੰਗ ਹੈ, ਉਹ ਤਾਂ ਜੇਲ੍ਹ 'ਚ ਬੈਠ ਕੇ ਸਾਰਾ ਕੁਝ ਕਰਵਾ ਰਿਹਾ ਹੈ।
ਦੇਖੋ ਹੁਣ ਦੇਖੋ ਜੀ, ਜੱਗੂ ਤੇ ਕਾਰੋਬਾਰ ਚਿੱਟੇ ਦਾ, ਜੱਗੂ ਤੇ ਕੋਈ ਰਿਕਵਰੀ ਦੱਸੋ ਮੈਨੂੰ, ਇੱਕ ਵੀ ਰਿਕਵਰੀ ਦਿਖਾ ਦਿਓ ਜੱਗੂ ਦੀ।